ਸਿੱਖਾਂ ਨੂੰ ਗੈਰਤ ਬਈ ਗੁੜਤੀ ਦੇ ਵਿੱਚ ਮਿਲ ਹੈ ਜਾਂਦੀ, ਇਹਨਾਂ ਦੇ ਸਿਦਕ ਤਾਈਂ ਸਾਰੀ ਦੁਨੀਆ ਸੀਸ ਝੁਕਾਂਦੀ।
ਜੋ ਧਰਮ ਦੀ ਖਾਤਰ ਬਈ ਆ ਗਿਆ ਸੀਸ ਆਪਣਾ ਲਾਉਣੇ, ਬੰਸੀਪੁਰ ਜਨਮਿਆ ਜੀ ਮਿਲਖਾ ਸਿੰਘ ਜੋ ਧਰਮ ਕਮਾਉਣੇ।
ਪਿਓ ਭਾਨ ਸਿੰਘ ਘਰ ਜੀ ਅਣਖੀ ਪੈਰ ਸੀ ਉਹਨੇ ਪਾਏ, ਮਾਂ ਕਿਸ਼ਨ ਕੌਰ ਜੀ ਦੀ ਜੀ ਨੇ ਕੁੱਖ ਨੂੰ ਪਾਗ ਲਗਾਏ।
ਬਣ ਗੈਰਤਮੰਦ ਅਣਖੀ ਆ ਗਿਆ ਪਿੰਡ ਦਾ ਨਾਂ ਚਮਕਾਉਣੇ, ਬੰਸੀਪੁਰ ਜਨਮਿਆ ਜੀ ਮਿਲਖਾ ਸਿੰਘ ਜੋ ਧਰਮ ਕਮਾਉਣੇ।
ਸੋਹਣਾ ਮੁਖ ਪੁੱਤਰ ਦਾ ਪਿਆਰੀ ਮਾਂ ਦਾ ਸੀਨਾ ਠਾਰੇ, ਵਿੱਚ ਬਾਲ ਉਮਰ ਦੇ ਜੋ ਕਰਦਾ ਫਿਰਦਾ ਚੋਜ ਨਿਆਰੇ।
ਸ਼ਹੀਦੀ ਦਾ ਰੁਤਬਾ ਬਈ ਆ ਗਿਆ ਜ਼ਿੰਦਗੀ ਦੇ ਵਿੱਚ ਪਾਉਣੇ, ਬੰਸੀਪੁਰ ਜਨਮਿਆ ਜੀ ਮਿਲਖਾ ਸਿੰਘ ਜੋ ਧਰਮ ਕਮਾਉਣੇ।
ਸ਼ਹੀਦਾਂ ਦੇ ਕਿੱਸੇ ਸੀ ਰਿਹਾਇਓ ਬਚਪਨ ਦੇ ਵਿੱਚ ਸੁਣਦਾ, ਮਨ ਤਾਣ ਕੇ ਤਾਣਾਇਓ ਬੁਣਤੀ ਗੈਰਤ ਵਾਲੀ ਬੁਣਦਾ।
ਜੱਜ ਵਾਲੇ ਗੈਰਤ ਦਾ ਆ ਗਿਆ ਮਗਲ ਜ਼ੁਲਮ ਦੇ ਢਾਉਣੇ, ਬੰਸੀਪੁਰ ਜਨਮਿਆ ਜੀ ਮਿਲਖਾ ਸਿੰਘ ਜੋ ਧਰਮ ਕਮਾਉਣੇ।
ਮਨ ਧਰਮ ਵਸਾਇਆ ਏ ਅਣਖ ਦਾ ਨੂਰ ਉਹਦੇ ਤੇ ਚੜਿਆ, ਜ਼ਿੰਦਗੀ ਵਿੱਚ ਸੂਰੇ ਨੇ ਪੱਲਾ ਸੀ ਸਿਦਕ ਦਾ ਫੜਿਆ।
ਕੀ ਪਤਾ ਕਿਸੇ ਨੂੰ ਸੀ ਉਹ ਤਾਂ ਆਇਆ ਸ਼ਹੀਦ ਖਵਾਉਣੇ, ਬੰਸੀਪੁਰ ਜਨਮਿਆ ਜੀ ਮਿਲਖਾ ਸਿੰਘ ਜੋ ਧਰਮ ਕਮਾਉਣੇ।
ਭਰਮਾ ਸੀ ਜੁੱਸੇ ਦਾ ਸੋਹਣੇ ਨੈਣ ਨਕਸ਼ ਸੀ ਸੋਹਦੇ, ਗੱਲਾਂ 'ਚ ਦਲੀਲਾਂ ਸੀ ਕਰਾਰੇ ਬੋਲੇ ਉਹਦੇ ਸੀ ਮੋਹ ਦੇ।
ਅੰਤਰਲੇ ਸਾਹ ਤੱਕ ਉਹ ਆਇਆ ਆਪਣਾ ਧਰਮ ਨਿਭਾਉਣੇ, ਬੰਸੀਪੁਰ ਜਨਮਿਆ ਜੀ ਮਿਲਖਾ ਸਿੰਘ ਜੋ ਧਰਮ ਕਮਾਉਣੇ।
ਮਿਲੀ ਨੌਕਰੀ ਰੁੜਕੀ ਬਈ ਹੋ ਗਿਆ ਸਫਰ ਸੈਨਾ ਵਿੱਚ ਭਰਤੀ, ਪੰਜਾਬ ਸੀ ਮਨ ਵਸਿਆ ਉਹਨੂੰ ਮੋਵੇ ਰੰਗਲੀ ਧਰਤੀ।
ਕੀ ਸਦਕ ਗਏ ਸਿੱਖਾਂ ਦਾ ਆਇਆ ਜਾਬਰ ਨੂੰ ਬਤਲਾਉਣੇ, ਬੰਸੀਪੁਰ ਜਨਮਿਆ ਜੀ ਮਿਲਖਾ ਸਿੰਘ ਜੋ ਧਰਮ ਕਮਾਉਣੇ ਗਏ।
ਅਣਖੀ ਪੁੱਤ ਜਣਦੀਆਂ ਜੋ ਉਹ ਧੰਨ ਨੇ ਧਰਮੀ ਮਾਵਾਂ, ਧੰਨ ਕੌਮ ਦੀ ਖਾਤਰ ਜੋ ਲੈ ਗਏ ਹੱਸ ਕੇ ਮੌਤ ਨਾ ਲਾਵਾਂ।
ਮਨਦੀਪ ਬੱਸੀਆਂ ਨੇ ਯੋਧਿਆਂ ਦੇ ਪ੍ਰਸੰਗ ਬਣਾਉਣੇ, ਉਹ ਯੋਧਿਆਂ ਦੇ ਪ੍ਰਸੰਗ ਬਣਾਉਣੇ। ਬੰਸੀਪੁਰ ਜਨਮਿਆ ਜੀ ਮਿਲਖਾ ਸਿੰਘ ਜੋ ਧਰਮ ਕਮਾਉਣੇ, ਬੰਸੀਪੁਰ ਜਨਮਿਆ
ਜੀ ਮਿਲਖਾ ਸਿੰਘ ਜੋ ਧਰਮ
ਕਮਾਉਣੇ।